ਚਾਰ ਸੂਈਆਂ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਛੋਟੇ ਛੋਟੇ ਭਾਅ ਦੀਆਂ ਪੰਜ ਵਹਿੜਾਂ ਵਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਚਾਰ ਤਾਜ਼ੀਆਂ ਸੂਈਆਂ ਸਵਾਈਆਂ, ਇੱਕ ਗੱਭਣ ਹੈ। ਟੋਟਲ ਪੰਜ ਪਸ਼ੂ ਹੈ, ਪੰਜ ਜਾਨਵਰ ਹੈ, ਜਿਹਦੇ ਜਿਹੜੇ ਵੀ ਮਨ ਨੂੰ ਚੰਗੀ ਲੱਗਦੀ ਆ, ਫਿੱਟ ਬਹਿੰਦੀ ਆ। ਇਹ ਤਾਂ ਸੂਈਆਂ ਸਵਾਈਆਂ ਹੈਗੀਆਂ, ਦੋ ਟਾਈਮ, ਚਾਰ ਟਾਈਮ, ਜਿੰਨੇ ਟਾਈਮ ਅਗਲੇ ਦਾ ਜੀ ਕਰਦਾ ਚੋ ਕੇ ਤਸੱਲੀ ਕਰਕੇ ਲੈ ਜੇ ਅਗਲਾ। ਇੱਕ ਗੱਭਣ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਂ ਦੱਸ ਦਈਏ।
ਨਾਮ ਹਰਦੇਵ ਸਿੰਘ, ਪਿੰਡ ਚੜੈਕੇ ਦੇ ਕੋਠੇ, ਮੋਗਾ ਜ਼ਿਲ੍ਹਾ ਜੀ।
ਫੋਨ ਨੰਬਰ
ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਬਿਆਲੀ।
ਇਹ ਤੋਂ ਹੀ ਕਰ, ਜਰਸੀ ਤੋਂ ਸ਼ੁਰੂ ਪਹਿਲਾਂ ਦੱਸ ਇਹਦੇ ਬਾਰੇ।
ਹਾਂਜੀ, ਇਹਦੇ ਵੀਰੇ ਥੱਲੇ ਹੁਣ ਹੈਗਾ ਜਿਹੜਾ ਚਵਾ ਦੇਣਾ ਆਪਾਂ ਬਾਰਾਂ ਨੈਟ, ਅਗਲਾ ਦਸ ਨਾ ਮੰਨੇ, ਕਹਿਣ ਨੂੰ ਤਾਂ ਮੈਂ ਚੌਦਾਂ ਕਹਿ ਦੇਣਾ, ਫਿਰ ਅਗਲੇ ਨੇ ਕਹਿਣਾ ਕਿ ਦਸ ਬਾਰਾਂ ਹੋਊਗਾ।
ਹੂੰ
ਜਿਹੜਾ ਹੁਣ ਹੈਗਾ ਬਾਰਾਂ ਕਿੱਲੋ ਆ ਦੋਵਾਂ ਡੰਗਾਂ।
ਕਿੰਨਾ ਕੁ ਪਿਆ ਜੂ?
ਵੀਰੇ ਯਾਰ ਜਿਹੜੇ ਹਿਸਾਬ ਨਾਲ ਹੈਗਾ ਵੈ ਤਾਂ ਪੰਦਰਾਂ ਕਿੱਲੋ ਆਰਾਮ ਨਾਲ, ਮਗਰ ਵੱਛੀ ਹੈ।
ਮਗਰ ਕੀ ਆ? ਕਿੰਨੇ ਦੀ ਜਾਇਜ਼ ਆ ਭਾ?
ਉਵੇਂ ਤਾਂ ਜੇ ਕਿਸੇ ਕੋਲੇ ਹੋਰ ਹੁੰਦੀ ਤਾਂ ਅਗਲਾ ਤਾਂ ਬਾਹਠ ਤਰੇਹਠ ਕਹਿ ਦਿੰਦਾ ਹਨਾ, ਆਪਾਂ ਬਵੰਜਾ ਦੀ ਵੀ ਦੇ ਦੇਣੀ।
ਹੂੰ ਲਓ ਜੀ, ਨਿੱਕਾ ਜਿਹਾ ਭਾ ਬਵੰਜਾ ਦੀ, ਬਾਰਾਂ ਕਿਲੋ ਆ ਬਾਈ ਕਹਿੰਦਾ ਜਿਹੜਾ ਚਵਾਉਣਾ ਤੁਹਾਨੂੰ ਦੁੱਧ ਦੋ ਟਾਈਮ ਭਾਵੇਂ ਚਾਰ ਟਾਈਮ ਚੋ ਲਿਓ, ਕੋਈ ਦਸ ਨਾ ਮੰਨੇ ਫੇਰ ਬਾਈ ਕਹਿੰਦਾ ਆਪਾਂ ਚੌਦਾਂ ਕਹਿ ਦਿੰਨੇ ਆ, ਫੇਰ ਅਗਲੇ ਨੇ ਬਾਰਾਂ ਮੰਨਣਾ। ਤੇ ਪਹਿਲਾਂ ਹੀ ਕਹਿੰਦੇ ਆ ਕਿ ਬਾਰਾਂ ਕਿਹਾ, ਬਾਰਾਂ ਕਿਲੋ ਕੰਡੇ ਵਾਲਾ,
ਠੰਡੀ ਸੀਲ ਆ, ਕੋਈ ਐ ਨੀ ਵੀ ਉੱਤੋਂ ਦੀ ਲੰਘੂਗੀ।
ਠੰਡੀ ਸੀਲ ਫੁੱਲ ਆ, ਕੋਈ ਲੱਤਾਂ ਛੜਾਂ ਵਾਲੀ ਨਹੀਂ, ਕੋਈ ਉੱਤੋਂ ਦੀ ਲੰਘਣ ਵਾਲੀ ਨਹੀਂ। ਬਵੰਜਾ ਹਜ਼ਾਰ ਛੋਟਾ ਜਿਹਾ ਪਾ, ਮੱਝਾਂ ਵਰਗਾ ਦੁੱਧ ਹੋਣਾ, ਜਰਸੀ ਬਰੀਡ ਹੈ, ਤਾਜੀ ਸੂਈ ਸਵਾਈ ਹੈ, ਮਗਰ ਵੀ ਵੱਛੀ ਹੈ।
ਬਾਕੀ ਹੈ ਵੀ ਵੀਰੇ ਹਜੇ ਬੌਲੀ ਆ, ਆਪਾਂ ਕਹਿੰਦੇ ਨੀ ਗੇ ਬੌਲੀ, ਅੱਜ ਸੁਬਾਹ ਵੀ ਪਾਟੀ ਹੈ।
ਲਓ ਜੀ, ਇਹ ਬੌਲੀ ਆ, ਬਾਈ ਕਹਿੰਦਾ ਸੁਬਾ ਵੀ ਬੌਲਾ ਪਾਟਿਆ।
ਹਾਂ, ਝੂਠ ਨਾ ਆਪਾਂ ਮਾਰ ਕੇ ਕੋਈ ਕੋਈ ਵੀ ਪਸ਼ੂ ਦੇਣਾ, ਜਿਹੜੀ ਚੀਜ਼ ਹੋਊਗੀ ਸੀਸੇ ਵਾਂਗੂ ਅਗਲੇ ਦੇ ਸਾਹਮਣੇ ਆਉਣੀ, ਉਹ ਪਹਿਲਾਂ ਦੱਸਾਂਗੇ ਆਪਾਂ।
ਹਾਂ ਸਹੀ ਆ, ਮਗਰ ਵੱਛੀ ਆ। ਬਾਈ ਕਹਿੰਦਾ ਜਿਹੜੀ ਚੀਜ਼ ਹੋਊ ਸੀਸੇ ਵਾਂਗੂ ਅਗਲੇ ਦੇ ਸਾਹਮਣੇ ਆਉਣੀ, ਉਹ ਸਭ ਕੁਝ ਸੱਚ ਦੱਸਾਂਗੇ। ਗੁਲਾਬੀ ਥਣ, ਝੂਠ ਤੂਫਾਨ ਨਾ ਮਾਰਿਆ ਬਾਈ ਕਹਿੰਦਾ ਨਾ ਮਾਰਨਾ, ਸੀਲ ਇੰਨੀ ਭਾਵੇਂ ਜਵਾਕ ਚੋਈ ਜਾਣ। ਮਗਰ ਬਹੁਤ ਸੋਹਣੀ ਸੁਨੱਖੀ ਜਰਸੀ ਵੱਛੀ, ਵਧੀਆ ਸੇਵਾ ਕਰ ਲਓਗੇ ਖੀਰੀਆਂ ਸੂ ਪੈਂਦੀਆਂ। ਤੇ ਜਿਹੜਾ ਨਹੀਂ ਸੇਵਾ ਕਰਦਾ, ਹੁਣ ਸਿਆਲ ਚੱਲ ਪਿਆ, ਧੁੰਦਾਂ ਆ ਗਈਆਂ, ਕੋਰਾ ਵੀ ਪੈਣਾ ਤੇ ਚੜਾਈ ਵੀ ਕਰ ਜਾਂਦੇ ਹੁੰਦੀਆਂ ਜਿਹੜਾ ਦੁੱਧ ਨਾ ਛੱਡੂਗਾ, ਕਿਉਂਕਿ ਬਿਨਾਂ ਦੁੱਧ ਤੋਂ ਬੱਚੇ ਨੇ ਕਾਹਦਾ ਪਾਲਣਾ, ਇਹਨੇ ਕਿਹੜਾ ਪੱਠੇ ਖਾਣੇ ਆ, ਦੁੱਧ ਨਾਲ ਹੀ ਆ ਬੱਚਾ।
ਸਹੀ ਹੈ।
ਬਵੰਜਾ ਹਜ਼ਾਰ, ਬਾਰਾਂ ਕਿਲੋ ਬੌਲੀ ਕੰਡੇ ਤੇ ਜੋਖ ਕੇ ਲੈ ਜਾਓ, ਪੰਦਰਾਂ ਸੋਲਾਂ ਕਿਲੋ ਖੁੱਲਾ ਪਿਆ ਜੂ, ਬਵੰਜਾ ਦੀ ਮੁੱਲ ਭਾਵੇਂ ਪੈਂਹਠ ਕਰਾ ਲਓ ਲੋਕਾਂ ਕੋ। ਬਾਈ ਕਹਿੰਦਾ ਦੋ ਨੰਬਰ ਤੇ ਆ।
ਦੋ ਨੰਬਰ ਵੀਰੇ ਸੁਬਾਹ ਸੂਈ ਹੈ, ਚਾਰ ਵਜੇ ਆ ਪਈ ਹੈ ਜੇਰ ਇਹਦੀ, ਇਹਦੇ ਮਗਰ ਵੀ ਵੱਛੀ ਹੈ।
ਹੂੰ
ਦੁੱਧ ਵੱਛੀ ਨੂੰ ਆਪਣਾ ਫੁੱਲ ਪਿਆ ਆ ਵੀ, ਡਾਸਾ ਦੇਖ ਦੁੱਧ ਉਵੇਂ ਕੱਢੀ ਜਾਂਦੀ ਹੈ। ਕਹਿਣ ਨੂੰ ਤਾਂ ਮੈਂ ਕਹਿ ਦੇਣਾ ਪੰਜ ਕਿਲੋ ਬੋਲਾ ਕੱਢਿਆ, ਸਾਢੇ ਤਿੰਨ ਪੌਣੇ ਚਾਰ ਕਿਲੋ ਕੱਢਿਆ ਵਾ ਆਪਾਂ ਇਹਨੇ ਦੁੱਧ।
ਕਿੰਨਾ ਕੁ ਪਿਆ ਜੂ?
ਯਾਰ ਵੀਰੇ ਅਗਲਾ ਤਾਂ ਕਹਿ ਦਿੰਦਾ ਏਡੀ ਕੁ ਦੇਖ ਕੇ ਹਨਾ, ਵਿੱਤ ਦੇ ਹਿਸਾਬ ਨਾਲ ਚੌਦਾਂ ਪੰਦਰਾਂ ਕਿਲੋ ਆਰਾਮ ਨਾਲ ਦੇ ਦੂ।
ਕਿੰਨੇ ਦੀ?
ਕਹਿਣ ਨੂੰ ਤਾਂ ਯਾਰ ਵੀਰੇ ਮੈਂ ਐਵੇਂ ਕਹਿ ਦੇਣਾ ਬਾਹਠ ਤਰੇਹਠ ਦੀ ਹਨਾ, ਤਰਵੰਜਾ ਹਜ਼ਾਰ ਦੀ ਵੱਛੀ ਦੇ ਦੇ।
ਚੱਕੋ ਜੀ, ਇੱਕ ਨੰਬਰ ਬਵੰਜਾ ਦੀ, ਦੋ ਨੰਬਰ ਤਰਵੰਜਾ ਦੀ। ਜਰਸੀ ਕੱਦ ਕਾਠ ਵਾਲੀ ਆ ਪੂਰੀ, ਬਸ ਕਿਸੇ ਨੇ ਗੌਰ ਨਹੀਂ ਕੀਤੀ, ਜੇ ਗੌਰ ਕੀਤੀ ਨਹੀਂ ਵੱਛੀ ਸੱਤਰ ਹਜ਼ਾਰ ਦੀ ਸੀ, ਕਿਉਂਕਿ ਜਿਹੜੇ ਹਿਸਾਬ ਨਾਲ ਵੱਛੀ ਦਾ ਕੱਦ ਹੈ ਤੇ ਮੂੰਹ ਮੱਥਾ ਸੁਨੱਖਾ, ਮਗਰ ਵੀ ਵੱਛੀ ਆ।
ਸਾਢੇ ਤਿੰਨ ਪੌਣੇ ਚਾਰ ਕਿਲੋ ਬੌਲਾ ਕੱਢਿਆ। ਕਹਿਣ ਨੂੰ ਬਾਈ ਕਹਿੰਦਾ ਮੈਂ ਪੰਜ ਕਹਿ ਦਿੰਦਾ, ਕਿਹੜਾ ਕਿਸੇ ਨੇ ਵੇਖਿਆ। ਸਾਢੇ ਤਿੰਨ ਚਾਰ ਚਾਰ ਕਿਲੋ ਬੌਲਾ ਕੱਢਿਆ ਬਾਈ ਕਹਿੰਦਾ।
ਚਵਾਈ ਚੂਈ ਦੀਆਂ ਇੱਕ ਨੰਬਰ ਹੋਣਗੀਆਂ ਵੀਰੇ।
ਚਵਾਈ ਚੂਈ ਦੀਆਂ ਇੱਕ ਨੰਬਰ ਹੋਣਗੀਆਂ।
ਹਾਂ, ਕੋਈ ਭੂਰ ਛਿੱਟਾ ਨਹੀਂਗਾ, ਠੰਡੀਆਂ ਸੀਲ ਹੈ।
ਵੈੜ ਚੰਗੀ ਆ, ਕੋਈ ਭੂਰ ਛਿੱਟਾ ਨਹੀਂ, ਠੰਡੀਆਂ ਸੀਲ ਆ। ਵੈੜ ਕੱਦ ਵਾਲੀ ਆ, ਬਰੀਡ ਆ, ਬੁੱਥੀ ਬਾਥੀ ਫੁੱਲ ਸੁਨੱਖੀ ਆ। ਐਰਕੀ ਦਾ ਸੂਆ ਦੁੱਧ ਪੀ ਕੇ ਮਗਰ ਲੈਣੇ ਤਾਂ ਸੇਵਾ ਨਹੀਂ ਕੀਤੀ ਬਾਹਲੀ। ਤੇ ਜੇ ਹਾਂ ਜੇ ਗਾਂਹ ਵਾਲੇ ਸੂਏ ਨੂੰ ਦੋ ਮਹੀਨੇ ਪਹਿਲਾਂ ਅਗਲਾ ਡਰਾਈ ਕਰਕੇ ਦੋ ਤਿੰਨ ਗੱਟੇ ਫੀਡ ਦੇ ਤਿਆਰ ਪਸ਼ੂ ਵਾਲੇ ਪਾ ਲੈਂਦਾ, ਇਹਦੇ ਵਾਂਗੂ ਗੋਲ ਮਟੋਲ ਹੋ ਜਾਂਦੀ ਆ।
ਗਾਂ ਨੂੰ ਪੈਂਹਠ ਦੀ ਹੈ ਵੀਰੇ।
ਤੇ ਪੈਂਹਠ ਹਜ਼ਾਰ ਦੀ ਆ, ਤਰਵੰਜਾ ਦੀ ਦੇ ਦੇਣੀ। ਆ ਜਾਓ ਬਾਈ ਕਹਿੰਦਾ ਮੁੱਲ ਕਰ ਪੈਂਹਠ ਹੀ ਕਰਾ ਲਓ ਭਾਵੇਂ, ਤਰਵੰਜਾ ਦੀ। ਚਵਾਈ ਦੀ ਇੱਕ ਨੰਬਰ, ਸੀਲ ਫੁੱਲ ਹੈ, ਮਗਰ ਵੀ ਵੱਛੀ ਆ, ਹਾਈਟ ਵੀ ਫੁੱਲ ਹੈ, ਲੈਂਥ ਵੀ ਪੂਰੀ ਹੈ। ਬਸ ਜਿਹੜੀ ਇੱਕ ਗੱਲ ਆ ਉਹ ਤੁਹਾਨੂੰ ਦੱਸਤੀ ਹੈ ਕਿ ਸੇਵਾ ਨਹੀਂ ਕੀਤੀ। ਜੇ ਸੇਵਾ ਕੀਤੀ ਹੁੰਦੀ ਅੱਜ ਹੀ ਸੱਤਰ ਦੀ ਸੀਗੀ।
ਫੱਗਣ ਚੇਚ ਵੀ ਵੀਰੇ ਯਾਰ ਚਾਲੀ ਹਜ਼ਾਰ ਦੀ ਹੈ, ਤੈਨੂੰ ਹੀ ਪਤਾ ਦਸ ਕਿਲੋ ਦੁੱਧ ਹੋਇਆ ਕਿਸੇ ਨੇ ਨਹੀਂ ਛੱਡਣੀ ਇਹ।
ਹਾਂ ਹਾਂ ਤੇ ਅੱਜ ਮੁੱਲ ਕਿਹੜਾ ਤਰਵੰਜਾ ਹਜ਼ਾਰ ਬਾਈ ਕਹਿੰਦਾ।
ਇਹ ਸੱਜਰ ਦੀ ਸੱਜਰ। ਹਾਂ
ਫੱਗਣ ਚੇਚ ਚ ਬਾਈ ਕਹਿੰਦਾ ਚਾਲੀ ਹਜ਼ਾਰ ਦੀ ਆ, ਦਸ ਕਿਲੋ ਦੁੱਧ ਹੀ ਹੋਵੇ ਭਾਵਾਂ। ਇਹ ਤੇ ਆ ਜਾ ਡੱਬੀ ਦੇ।
ਇਹ ਵੀਰੇ ਇਹਨੂੰ ਅੱਜ ਹੈਗਾ ਤੀਜਾ ਦਿਨ। ਜਿਹੜਾ ਦੁੱਧ ਆਪਾਂ ਚਵਾਉਣਾ, ਕਹਿਣ ਨੂੰ ਤਾਂ ਮੈਂ ਪੰਦਰਾਂ ਕਹਿ ਦਿੰਦਾ, ਤੇਰਾਂ ਕਿਲੋ ਐਵੇਂ ਨਹੀਂ ਮੈਂ ਮਾਰਨਾ ਝੂਠ, ਕਹਿਣ ਨੂੰ ਤਾਂ ਅਗਲਾ ਹੋਰ ਕਿਸੇ ਕੋਲੇ ਹੁੰਦੀ ਸੋਲਾਂ ਬਾਈ, ਐਂ ਥਾਪੀਆਂ ਮਾਰਨੀਆਂ ਸੀ।
ਹੂੰ
ਤੇਰਾਂ ਕਿਲੋ ਇਹਦੇ ਥੱਲੇ ਬੌਲੀ ਆ ਨਾ ਇਹ ਖੱਟੀ ਗਾੜੀ, ਮਗਰ ਇਹਦੇ ਵੀਰੇ ਵੱਛਾ।
ਮਗਰ ਕੀ ਆ? ਕਿੰਨਾ ਕੁ ਪਿਆ ਜੂ?
ਦੁੱਧ ਯਾਰ ਵੀਰੇ ਸੋਲਾਂ ਕਿਲੋ ਦੇ ਦੇਵੇ ਆਰਾਮ ਨਾਲ, ਬਹੁਤ ਆ।
ਕਿੰਨੇ ਦੀ?
ਇਹ ਦੇ ਦਿਆਂਗੇ ਵੀਰੇ ਹਜ਼ਾਰ ਘੱਟ ਸੱਠ ਹਜ਼ਾਰ ਦੀ।
ਲਓ ਜੀ ਉਨਾਹਠ ਹਜ਼ਾਰ ਦੀ, ਤੇਰਾਂ ਕਿਲੋ ਬੌਲੀ ਆ ਖੱਟੀ। ਬਾਈ ਕਹਿੰਦਾ ਦੁੱਧ ਨਹੀਂ ਬਣਿਆ, ਬੌਲਾ ਤੇਰਾਂ ਕਿਲੋ। ਸੋਲਾਂ ਕਿਲੋ ਤਾਂ ਯਾਰ ਆਰਾਮ ਨਾਲ ਹੀ ਪਿਆ ਦੇਣਾ, ਡੇਢ ਕੁ ਕਿਲੋ ਦਾ ਤੜਕੇ ਵਾਜੂ, ਡੇਢ ਕਿਲੋ ਹੱਥ ਨੇ। ਹਜੇ ਤਾਂ ਬੌਲਾ, ਬੌਲੇ ਤੋਂ ਬਾਅਦ ਤੁਹਾਨੂੰ ਪਤਾ ਹੀ ਆ।
ਸੂਈਆਂ ਵੀ ਵੀਰੇ ਸੁਬਾਹ ਛੇ ਵਜੇ ਆ, ਕੋਈ ਐ ਨਹੀਂ ਵੀ ਆਪਾਂ ਤੜਕੇ ਛੱਡੀਆਂ ਹੋਣਗੀਆਂ। ਚਾਰ ਡੰਗ ਚੋ ਕੇ ਜਾਵੇ ਤਾਂ ਨੂੰ ਵਧਣਾ ਇਹਨਾਂ ਨੇ ਦੁੱਧ, ਥੱਲੇ ਨੂੰ ਨਹੀਂ ਹੋਣਾ।
ਲਓ ਜੀ ਹਾਂ, ਕਿਉਂਕਿ ਬੌਲੇ ਤੋਂ ਬਾਹਰ ਹੋ ਕੇ ਪਸ਼ੂ ਨੇ ਵਧਣਾ ਹੁੰਦਾ, ਘਟਦਾ ਨਹੀਂ ਹੁੰਦਾ ਪਸ਼ੂ।
ਹਾਂ
ਤਾਜ਼ੀਆਂ ਸੂਈਆਂ, ਇਹਦਾ ਬੌਲੇ 'ਚ ਆ। ਸੁਬਾਹ ਛੇ ਵਜੇ ਦੀ ਚੋਈ ਆ,
ਵੀਰੇ, ਜਿਹੜਾ ਮਰਜ਼ੀ ਟਾਈਮ ਨਾਲ ਟਾਈਮ ਲਾ ਕੇ ਪਸ਼ੂ ਕਿਲੋ ਵਧੂਗਾ, ਘਟਦਾ ਨਹੀਂ ਆਪਣਾ, ਚਾਰ ਡੰਗ ਚੋਕੇ ਹੁਣ।
ਚਾਰ ਟਾਈਮ ਚ ਹੋਵੇ ਭਾਵਾਂ। ਬਾਈ ਕਹਿੰਦਾ ਟਾਈਮ ਟੂ ਟਾਈਮ ਕਿਲੋ ਵਧੂਗਾ, ਵਧਣਾ ਤਾਂ ਕਿਉਂਕਿ ਬੌਲੇ 'ਚ ਆ, ਇਸ ਤੋਂ ਬਾਅਦ ਤਾਂ ਦੁੱਧ ਵਧਣਾ ਇਹਨਾਂ ਨੇ।
ਹਾਂ ਹਾਂਜੀ,
ਤੇਰਾਂ ਕਿਲੋ ਕੰਡੇ ਤੇ ਨਾਪ ਲਿਓ ਬਾਈ ਕਹਿੰਦਾ, ਹੁਣ ਫਸੀ ਫਿਰਦੀ ਹੁੰਦੀ।
ਜੇ ਇਹੀ ਤੜਕੇ ਛੱਡੀ ਹੁੰਦੀ ਵੀਰੇ ਇਹਨੇ ਐ ਫਸੀ ਹੋਣਾ ਸੀਗਾ ਤੇ ਮੁੱਲ ਵੀ ਕਿਸੇ ਨੇ ਪਝੱਤਰ ਸੱਤਰ ਕਰਨਾ ਸੀ।
ਹਾਂ ਇਹ ਵੀ ਗੱਲ ਹੈਗੀ ਆ।
ਹੈਗੀ ਆ ਨਾ, ਆਪਾਂ ਝੂਠ ਨਹੀਂ ਮਾਰਨਾਗਾ।
ਜੇ ਨਾ
ਜਿੰਨੇ ਦੀ ਜਿਹੜੀ ਚੀਜ਼ ਆ ਸ਼ੀਸ਼ਾ ਅਗਲੇ ਦੇ ਸਾਹਮਣੇ, ਭੂਰ ਛਿੱਟੇ ਦੀ ਆਪਣੀ ਇਹਨਾਂ ਤਿੰਨਾਂ ਦੀ ਗਾਰੰਟੀ ਆ। ਜਿਹੜੀ ਤੇ ਛਿੱਟਾ ਉਹਦੇ ਆਪਾਂ ਛਿੱਟਾ ਹੀ ਕਵਾਂਗੇ। ਆਹ ਵੇੜ ਦੇ ਛਿੱਟਾ ਮੂਹਰਲੇ ਥਾਂ ਪੂਰਾ ਹੀ ਮਾਰ।
ਲਓ ਜੀ ਬਾਈ ਕਹਿੰਦਾ ਐਂ ਕਰਦਾ ਕੋਰੀਆਂ ਕਰਾਰੀਆਂ ਗੱਲਾਂ ਇਹ, ਐਵੇਂ ਨਹੀਂ ਹਰਦੇਵ ਨੂੰ ਵਪਾਰੀ ਕਹਿੰਦੇ। ਆਂਢ ਗੁਆਂਢ ਦਸਾਂ ਪਿੰਡਾਂ 'ਚ ਹਰਦੇਵ ਦਾ ਨਾਂ ਚੱਲਦਾ। ਡੇਲੀ ਪੰਜ ਸੱਤ ਵਹਿੜਾਂ ਆਉਂਦੀਆਂ ਇਹਦੇ ਕੋਲੇ। ਪੰਜ ਪਹੂ ਤਾਂ ਤੁਹਾਨੂੰ ਅੱਜ ਹੀ ਵਿਖਾ ਦੇਣੇ ਆ।
ਇੱਕ ਵੈੜ ਹੋਰ ਖੜੀ ਉਧਰ ਵੱਡੀ ਫਾਰਮ ਵਾਲੀ, ਉਹ ਬਾਈ ਕਹਿੰਦਾ ਆਪਾਂ ਦੁੱਧ ਚਵਾ ਕੇ ਤਿਆਰ ਕਰਕੇ ਵੇਚਣੀ, ਉਹ ਵੀ ਤਾਜੀ ਸੂਈ ਹੈ। ਇੱਕ ਬਾਹਰ ਖੜੀ ਗੱਭਣ, ਉਹ ਨਹੀਂ ਵਿਖਾਉਣੀ ਬਾਈ ਕਹਿੰਦਾ।
ਆਹਾ ਵੀਰੇ, ਇਹ ਦੇ ਦਿਆਂਗੇ ਆਪਾਂ ਸੈਂਤੀ ਹਜ਼ਾਰ ਦੀ। ਇਹਦੇ ਥੱਲੇ ਹੁਣ ਬੌਲਾ ਜਿਹੜਾ ਹੈਗਾ ਸੱਤ ਕਿਲੋ ਆ, ਸੈਂਤੀ ਦੀ ਦੇਣੀ ਆ।
ਠੀਕ ਹੈ।
ਮੂਹਰਲੇ ਥਣ ਤੋਂ ਪੂਰਾ ਛਿੱਟਾ ਮਾਰਦੀ ਆ, ਭਲਾ ਅਗਲਾ ਯਾਰ ਆਪਣੇ ਲੋ ਤਿੱਲਾਂ 'ਚ ਮੰਨ ਕੇ ਲੈ ਲੇ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਯਾਰ ਵੀਰੇ ਇਹ ਤੇਰਾਂ ਚੌਦਾਂ ਕਿਲੋ ਬਾਰਾਂ ਵੀਰੇ ਬਰੋਬਰ ਦੁੱਧ ਆ।
ਦੁੱਧ ਬਰੋਬਰ ਉਹ ਛਿੱਟਾ ਮਾਰਦੀ ਚ।
ਜਿਹੜੀ ਚੀਜ਼ ਆਪਾਂ ਇੱਥੇ ਅਗਲਾ ਗੱਡੀ ਲੈ ਕੇ ਆ ਜਾਓ, ਗੱਲ ਗਲਤ ਆ।
ਹੂੰ
ਜਿਹੜੀ ਚੀਜ਼ ਪਹਿਲਾਂ ਦੱਸਾਂਗੇ ਆਪਾਂ। ਛਿੱਟਾ ਫੁੱਲ ਮਾਰਦੀ, ਐਵੇਂ ਅਗਲਾ ਕੱਲ੍ਹ ਨੂੰ ਕਹਿ ਵੀ ਯਾਰ ਤੂੰ ਤਾਂ ਝੂਠ ਮਾਰਦਾ ਈ, ਤੈਨੂੰ ਵੀ ਫੋਨ ਲਾਉਣਾ ਅਗਲੇ ਨੇ, ਹਨਾ।
ਹੂੰ ਸਹੀ ਆ, ਕੱਢ ਬਾਹਰ ਨੂੰ। ਸੱਤ ਕਿਲੋ ਬੌਲਾ, ਇਹ ਨਹੀਂ ਝੂਠ ਤਬਾਨ ਮਾਰਦਾ ਹਰਦੇਵ, ਜਿਹੜੀ ਗੱਲ ਕਹਿ ਦੇਣੀ ਨਹੀਂ ਹੁੰਦੀ ਇਹਨੇ ਟਕਾ ਕੇ।
ਹਾਂ,
ਛਿੱਟਾ ਮਾਰਦੀ ਕਹਿੰਦਾ ਫੁੱਲ ਆ, ਭਾਵੇਂ ਕੋਈ ਤਿਲ ਮੰਨ ਲੇ। ਤਿਲ ਤਾਂ ਕਾਹਤੋਂ ਮੰਨਣੀ ਆ ਜਦੋਂ ਦੁੱਧ ਬਰੋਬਰ ਆ।
ਨਹੀਂ ਅਗਲਾ ਕਈ ਵਾਰੀ ਫੋਨ ਤੇ ਕਹਿੰਦਾ ਵੀਰੇ ਯਾਰ ਹੈ ਹੀ ਤਿੱਲ ਛਿੱਟਾ ਮਾਰਦੀ, ਆਪਾਂ ਪਹਿਲਾਂ ਹੀ ਦੱਸ ਦਿੰਨੇ ਹੈ ਬਰੋਬਰ ਆ ਧਾਰਾਂ ਬਰੋਬਰ ਫੁੱਲ।
ਹਾਂ ਹਾਂ, ਛਿੱਟਾ ਜ਼ਰੂਰ ਮਾਰਦੀ ਆ ਪਰ ਦੁੱਧ ਬਰੋਬਰ ਆ। ਮੂਹਰਲੇ ਨਾਲ ਮੂਹਰਲਾ ਚੋਲੇ, ਮਗਰਲੇ ਨਾਲ ਮਗਰਲਾ ਚੋਲੇ। ਤੇਰਾਂ ਚੌਦਾਂ ਕਿਲੋ ਦੁੱਧ ਪਿਆ ਜੂ ਸੈਂਤੀ ਹਜ਼ਾਰ ਦੀ।
ਲੈ ਆ ਮਾਰਦੀ ਆ, ਮੁੜ ਕੇ ਅਗਲਾ ਕੱਲ ਨੂੰ ਆ ਕੇ ਕਹਿ ਵੀ ਯਾਰ ਤੂੰ ਝੂਠ ਮਾਰਦਾ।
ਹਾਂ
ਕਦੇ ਹਟ ਵੀ ਜਾਂਦੀ ਆ, ਕਦੇ ਲੱਗ ਛਿੱਟਾ ਹੀ ਮੰਨੇ ਆ ਯਾਰ।
ਹਾਂ ਹਾਂ, ਕਿਤੇ ਬਾਈ ਕਹਿੰਦਾ ਹੱਡ ਵੀ ਜਾਂਦੀ ਧਾਰ। ਹੁਣ ਵੇਖਿਆ ਤੂੰ ਪਹਿਲੀਆਂ ਦੋਵਾਂ 'ਚ ਉਹਨੇ ਫੁਹਾਰਾ ਜਿਹਾ ਮਾਰਿਆ, ਮਗਰਲੀਆਂ ਦੋਵੇਂ ਧਾਰਾਂ ਸਿੱਧੀਆਂ ਵੱਜੀਆਂ, ਕੋਈ ਫੁਹਾਰਾ ਨਹੀਂ ਮਾਰਿਆ। ਬਾਈ ਕਹਿੰਦਾ ਕਿਤੇ ਮਾਰਦੀ ਵੀ, ਕਿਤੇ ਹੱਡ ਵੀ ਜਾਂਦੀ, ਪਰ ਤੁਸੀਂ ਸਿੱਧੀ ਮੰਨੋ ਕਿ ਫੁਹਾਰਾ ਮਾਰਦੀ ਆ। ਸੱਤ ਕਿਲੋ ਬੌਲਾ ਤੋਕੜ ਦਿੰਦਾ ਅਗਲਾ ਪੈਂਤੀ ਸੈਂਤੀ ਦੀ, ਇਹਦਾ ਤਾਜੀ ਸੂਈ ਆ, ਦੁੱਧ ਪਿਆਊ ਤੇਰਾਂ ਚੌਦਾਂ ਕਿਲੋ।
ਚਾਰੂ ਚੂਰੂ ਫੁੱਲ ਆ ਵੀਰੇ ਯਾਰ, ਇਹ ਬਾਰਾਂ ਤੇਰਾਂ ਕਿਲੋ ਦੇ ਕੇ ਛਿੱਟਾ ਕੀ ਹੈ ਤਾਂ ਬਾਲਟੀ ਚ ਡਿੱਗਦਾ, ਹਨਾ।
ਹਾਂ, ਦੁੱਧ ਤਾਂ ਬਾਲਟੀ 'ਚ ਹੀ ਪੈਂਦਾ।
ਹਾਂ, ਹੋਰ ਕਿਸੇ ਕੋਲੇ ਹੁੰਦੀ ਛਿੱਟੇ ਵਾਲੀ ਵੀ ਅਗਲੇ ਨੇ ਕਹਿਣਾ ਪੰਤਾਲੀ ਤੋਂ ਘੱਟ ਸੌ ਰੁਪਈਆ ਵੀ ਨਹੀਂ ਛੋੜ ਕਰਨਾ।
ਹਾਂ
ਆਪਾਂ ਫੇਰ ਵੀ ਯਾਰ ਚੱਲ ਕੋਈ ਨਹੀਂ, ਆਪਣੀ ਪਾਸ ਕੀਤੀ ਆ ਗੱਭਣ, ਨਹੀਂ ਪਤਾ ਲੱਗਦਾ ਕਈ ਵਾਰੀ, ਕਹਿੰਦੇ ਕਹਾਉਂਦੇ ਵਪਾਰੀਆਂ ਨੂੰ ਨਹੀਂ ਪਤਾ ਲੱਗਦਾ ਵੀਰੇ।
ਹਾਂ ਹਾਂ, ਗੱਬਣ 'ਚ ਤਾਂ ਤੁਹਾਨੂੰ ਪਤਾ ਚੀਪਾ ਨਿਕਲਣਾ ਹੁੰਦਾ, ਜਿਵੇਂ ਹੁਣ ਧਾਰ ਤਾਂ ਵੱਜਣੀ ਨਹੀਂ, ਸਹਿਤ ਆਉਂਦਾ, ਉਹ 'ਚ ਛਿੱਟੇ ਦਾ ਪਤਾ ਨਹੀਂ ਲੱਗਦਾ।
ਹਾਂ,
ਬਾਈ ਕਹਿੰਦਾ ਗੱਬਣ 'ਚ ਆਪਣੀ ਪਾਸ ਕੀਤੀ ਸੀ, ਸੋਲਾਂ ਆਨੇ ਸੀ, ਪਰ ਸੂ ਕੇ ਹੁਣ ਛਿੱਟਾ ਮਾਰਦੀ ਆ, ਪਰ ਦੁੱਧ ਬਰੋਬਰ ਆ। ਛਿੱਟਾ ਮਾਰਦੀ ਤਾਂ ਬਾਲਟੀ 'ਚ ਹੀ ਆ, ਆਉਂਦਾ ਤਾਂ ਦੁੱਧ ਹੀ ਆ। ਭਾਅ ਤੋਕੜਾਂ ਦੇ ਬਰੋਬਰ ਮਿਲ ਜਾਣੀ ਤੁਹਾਨੂੰ ਸੈਂਤੀ ਦੀ, ਦੁੱਧ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਪਿਆ।
ਤੇ ਮਗਰ ਮਗਰ ਵੀਰੇ ਵੱਛੀ ਹੈ ਇਹਦੇ।
ਅੱਛਾ ਲਓ ਜੀ, ਮਗਰ ਵੀ ਵੱਛੀ ਜਰਸੀ, ਲਓ ਜੀ ਮਗਰ ਵੀ ਗਿਫਟ ਹੈ ਜਰਸੀ ਵੱਛੀ।
ਹਾਂ,
ਪੈਂਤੀ ਸੈਂਤੀ ਦੀ ਕਿਹਨੇ ਦੇਣੀ ਆ? ਕਿਸੇ ਨੇ ਨਹੀਂ ਦੇਣੀ। ਗੱਲ ਇਹਦੀ ਹਰਦੇਵ ਵਾਲੀ ਸਹੀ ਆ, ਪੰਤਾਲੀ ਹਜ਼ਾਰ ਮੰਗ ਕੇ ਮੂੰਹ ਪਰੇ ਨੂੰ ਕਰ ਲੈਂਦਾ ਅਗਲਾ, ਨਾਲੇ ਛਿੱਟਾ ਨਹੀਂ ਦੱਸਦਾ, ਨਾਲੇ ਬੱਚਾ ਬਰੀਡ ਵਾਲਾ ਮਗਰ ਵੱਛੀ। ਤੇ ਬਾਈ ਕਹਿੰਦਾ ਆਪਾਂ ਤਾਂ ਫੇਰ ਦੱਸਤੀ ਆ, ਨਾਲੇ ਛਿੱਟਾ ਮਾਰਦੀ ਆ, ਮਾੜਾ ਜਿਹਾ ਫੁਹਾਰਾ ਜਿਹਾ ਬਣਾਉਂਦੀ ਆ, ਆਉਂਦਾ ਤਾਂ ਦੁੱਧ ਹੀ ਆ, ਆਉਂਦਾ ਤਾਂ ਬਾਲਟੀ 'ਚ ਹੀ ਡਿੱਗਣਾ ਉਹਨੇ, ਉਹ ਸਿੱਧੀ ਧਾਰ ਥੱਲੇ ਵੱਜਦੀ ਆ ਥੱਲੇ ਦੇ, ਇਹ ਥੋੜੀ ਜਿਹੀ ਖਿਲਾਰ ਕੇ ਮਾਰ ਦੂ, ਆਉਂਦਾ ਤਾਂ ਦੁੱਧ ਹੀ ਆ। ਤੇ ਭਾਅ ਵੀ ਤੋਕੜਾਂ ਵਾਲਾ ਹੀ ਆ, ਤਿੱਲਾਂ ਵਾਲਾ ਭਾਅ। ਤਿਲ ਉਹ ਹੁੰਦੀ ਜਿਹਦੇ 'ਚ ਦੁੱਧ ਆਉਂਦਾ ਹੀ ਨਾ ਹੋਵੇ, ਇਹਦੇ 'ਚ ਦੁੱਧ ਤਾਂ ਬਰੋਬਰ ਆ ਜਾਵਾਂ, ਪਰ ਕੱਲਾ ਫੁਹਾਰਾ ਮਾਰਦੀ ਹੈ। ਜਿਹਨੇ ਥੋੜੇ ਪੈਸੇ ਲਾਉਣੇ ਉਹਨੂੰ ਫੁਹਾਰਾ ਹੀ ਕਹਿੰਦਾ। ਐ ਤੇ ਆ ਜਾ।
ਇਹ ਵੀਰੇ ਲੈਂਦੀ ਆ ਚਾਰ ਪੰਜ ਦਿਨ ਜੀ ਤੋਂ ਲਈ ਆ। ਅਗਲਾ ਤਾਂ ਕਹਿ ਦਿੰਦਾ ਯਾਰ ਵੀਰੇ ਸਾਡੇ ਨਾਲ ਤਾਂ ਹੁੰਦੀਆਂ ਹੀ ਰਹਿੰਦੀਆਂ, ਅਗਲਾ ਕਹਿ ਦਿੰਦਾ ਖਣੀ ਝੂਠ ਮਾਰਦਾ। ਸਹੀ ਗੱਲ ਹੈ, ਅਗਲੇ ਨੇ ਤਾਂ ਪੱਚੀ ਗਿਆ, ਪਰ ਮੈਂ ਨਹੀਂ ਕਹਿੰਦਾ, ਵੀਹ ਮੰਨ ਕੇ ਲਈ ਆ।
ਹੂੰ ਠੀਕ ਹੈ।
ਦਸ ਕਿਲੋ ਡੰਗ ਦਾ ਏਡੀ ਵਹਿੜ ਨਾਲ ਨਿੱਗਰ ਦੇਊਗੀ ਤਾਂ ਫਿਰ ਦੇਣਾ ਵੀ ਕਿਹੜੀ ਨੇ।
ਕਿੰਨੇ ਦਿਨ ਲਏ? ਚਾਰ ਪੰਜ।
ਹਾਂ, ਬਾਹਲੇ ਨਹੀਂ ਕਹਿੰਦੀ ਹੈ ਵੀ।
ਕੱਢ ਬਾਹਰ ਨੂੰ। ਬਾਈ ਕਹਿੰਦਾ ਜੀ ਤੋਂ ਲਈ ਅਗਲੇ ਨੇ ਪੱਚੀ ਕਿਹਾ। ਬਾਈ ਕਹਿੰਦਾ ਸਾਡੇ ਨਾਲ ਤਾਂ ਹੁੰਦੀਆਂ ਰਹਿੰਦੀਆਂ, ਕਿਉਂਕਿ ਇਹ ਤਾਂ ਡੇਲੀ ਪੰਜ ਸੱਤ ਪਸ਼ੂ ਲੈਂਦੇ ਆ।
ਇਹਨਾਂ ਦਾ ਕੰਮ ਆ ਤੱਕ ਦੇ ਹਿਸਾਬ ਨਾਲ ਲੈਣਾ ਪਸ਼ੂ। ਕਈ ਵਾਰ ਦੁੱਧ ਵੱਧ ਵੀ ਦੇ ਦਿੰਦਾ, ਕਈ ਵਾਰ ਘੱਟ ਵੀ ਦੇ ਦਿੰਦਾ। ਬਾਈ ਕਹਿੰਦਾ ਆਪਾਂ ਤਾਂ ਪਹਿਲਾਂ ਹੀ ਪੰਜ ਕਿਲੋ ਘੱਟ ਮੰਨ ਕੇ ਲਈ ਆ। ਵੀਹ ਕਿਲੋ ਦੀ ਗਾਰੰਟੀ, ਖੁੱਲਾ ਦੁੱਧ ਪਿਆਊ ਦੇ ਦੇਣੀ ਆ ਇਹ।
ਇਹ ਪੈਂਹਠ ਹਜ਼ਾਰ ਦੀ ਵੀਰੇ।
ਸੱਠ ਦੇ ਪੰਜ, ਪੈਂਹਠ ਹਜ਼ਾਰ ਦੀ ਜਰਸੀ ਦੇ ਦੇਣੀ ਆ। ਵੱਡੀ ਜਰਸੀ ਆ, ਵਜਨ ਵਾਲੀ। ਇਹਨਾਂ ਜ਼ਰੂਰ ਦਿਨ ਜ਼ਰੂਰ ਚਾਰ ਪੰਜ ਲੈਂਦੀ ਆ, ਹਜੇ ਦਿਖਾਵਾ ਜਿਹਾ ਕਰਦੀ ਨਹੀਂ, ਕਿਉਂਕਿ ਲੇਵੇ ਦੇ ਚਾਰ ਚੁਫੇਰੇ ਵੱਲ ਢਿੱਲਾਂ ਬਹੁਤ ਪਈਆਂ। ਜਿੱਦਣ ਤਿਆਰ ਹੋ ਗਈ, ਅਮਰੀਕਨ ਵਰਗਾ ਲੇਵਾ ਕੱਢੂਗੀ, ਉਦਣ ਇਹਨੇ ਕਹਿਣਾ ਹੱਟ ਪਿੱਛੇ ਪਝੱਤਰ ਦੀ। ਅੱਜ ਬਾਈ ਕਹਿੰਦਾ ਦੇ ਦਿਆਂਗੇ ਆਪਾਂ ਸੱਠ ਦੀ, ਪੈਂਹਠ ਦੀ, ਪੈਂਹਠ ਚੋਂ ਛੋਟ ਛੱਪਾ ਹੋ ਜੂ।
ਆ ਪੈਂਹਠ ਦੀ ਵੀਰੇ। ਹਾਂ, ਗੁੰਦਮੀ ਪਈ ਹੈ ਵੀਰੇ, ਲੇਵਾ ਵੀ ਦੇਖਣਾ ਕਿੰਨਾ ਕੱਢਣਾ ਵੈੜ ਨੇ ਹਜੇ।
ਹਾਂ ਹਾਂ, ਬਸ ਦਿਨ ਜ਼ਰੂਰ ਪਏ ਆ।
ਹੈ ਦੂਜਾ ਸੂਆ ਹੀ ਹੈ।
ਦੂਜਾ ਸੂਆ ਲੈ, ਥਣ ਵੇਖ ਲਓ, ਮੋਟੇ ਮੋਟੇ ਥਣ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।